ਇਹ ਤਸਵੀਰਾਂ ਨੇ ਮੋਹਾਲੀ ਵਿੱਚ ਬਣਨ ਜਾ ਰਹੇ ਏਅਰਪੋਰਟ ਦੀ ਜ਼ਮੀਨ ਦੀਆਂ। 306 ਏਕੜ ਦੀ ਜ਼ਮੀਨ ਤੇ ਕੰਮ ਚੱਲ ਰਿਹਾ ਹੈ। ਇਹ ਏਅਰਪੋਰਟ ਲੰਬੇ ਸਮੇਂ ਤੋਂ ਬਣਨ ਦਾ ਇੰਤਜ਼ਾਰ ਕਰ ਰਿਹਾ ਸੀ ਤੇ ਹੁਣ ਆਖਿਰਕਾਰ ਇਸ ਤੇ ਕੰਮ ਸ਼ੁਰੂ ਹੋ ਹੀ ਗਿਆ ਹੈ। ਵੈਸੇ ਤਾਂ ਐਲਾਨ 2008 ਵਿੱਚ ਹੀ ਹੋ ਗਿਆ ਸੀ, ਪਰ ਆਖਿਰ ਹੁਣ ਕਿਉਂ ਸ਼ੁਰੂ ਹੋਇਆ ਹੈ ਕੰਮ? ਇਸ ਦਾ ਜਵਾਬ ਦੇ ਰਹੇ ਨੇ ਅਕਾਲੀ ਆਗੂ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਮੁਤਾਬਕ ਯੂਪੀਏ ਸਰਕਾਰ ਨੇ ਕੰਮ ਸ਼ੁਰੂ ਕਰਨ ਨੂੰ ਕਲੀਨ ਚਿੱਟ ਹੀ ਨਹੀਂ ਦਿੱਤੀ।
ਮੋਹਾਲੀ ਦਾ ਜਿਹੜਾ ਹਵਾਈ ਅੱਡਾ, ਇਹਦੇ 'ਚ ਅੰਤਰਰਾਸ਼ਟਰੀ ਹਵਾਈ ਉਡਾਨਾਂ ਜਿਹੜੀਆਂ ਨੇ ਬਹੁਤ ਪਹਿਲਾਂ ਸ਼ੁਰੂ ਹੋ ਜਾਣੀਆਂ ਚਾਹੀਦੀਆਂ ਸੀ, ਪਰ ਉਸ ਸਮੇਂ ਦੀ ਯੂਪੀ ਦੀ ਕੇਂਦਰ ਸਰਕਾਰ ਨੇ ਪਤਾ ਨਹੀਂ ਕਿਸ ਗੱਲ ਕਰਕੇ, ਕਿਸ ਦਬਾਅ ਹੇਠ ਆ ਕੇ ਇਹ ਉਡਾਨਾਂ ਜਿਹੜੀਆਂ ਕਲੀਅਰੈਂਸ ਨਹੀਂ ਦਿੱਤੀ।
ਕਲੀਨ ਚਿੱਟ ਮਿਲੀ ਤਾਂ ਫਿਰ ਕਈ ਕਾਰਨ ਵਜੋਂ ਕੰਮ ਸ਼ੁਰੂ ਨਹੀਂ ਹੋ ਪਾਇਆ। ਇਹ ਏਅਰਪੋਰਟ ਦੋ ਰਾਜਾਂ ਦੀ ਮਦਦ ਨਾਲ ਬਣਨ ਜਾ ਰਿਹਾ ਹੈ। ਪੰਜਾਬ ਤੇ ਹਰਿਆਣਾ ਇਸ ਦੇ ਨਿਰਮਾਣ ਲਈ ਪੈਸੇ ਦੇਣਗੇ। ਇੰਨੀ ਦੇਰ ਨਾਲ ਕੰਮ ਸ਼ੁਰੂ ਹੋਣ ਦਾ ਇੱਕ ਕਾਰਨ ਇਹ ਵੀ ਸੀ ਕਿ ਇਹਨਾਂ ਦੋਵਾਂ ਸੂਬਿਆਂ ਨੂੰ ਏਅਰਪੋਰਟ ਦਾ ਜੋ ਵੀ ਨਾਮ ਰੱਖਿਆ ਜਾਂਦਾ, ਉਹ ਦੋਵਾਂ ਵਿੱਚੋਂ ਕਿਸੇ ਨੂੰ ਪਸੰਦ ਨਹੀਂ ਆਉਂਦਾ। ਇਸ ਤੋਂ ਇਲਾਵਾ ਮਾਈਨਿੰਗ ਵਰਗੀਆਂ ਪਰੇਸ਼ਾਨੀਆਂ। ਪਰ ਹੁਣ ਚੰਦੂਮਾਜਰਾ ਮੁਤਾਬਕ ਅਜਿਹੀ ਕੋਈ ਮੁਸ਼ਕਿਲ ਨਹੀਂ ਆਵੇਗੀ ਤੇ ਜਲਦ ਹੀ ਮੋਹਾਲੀ ਤੋਂ ਹਵਾਈ ਜਹਾਜ਼ ਉੱਡਣੇ ਸ਼ੁਰੂ ਹੋ ਜਾਣਗੇ।
ਸੋ ਸਾਰੀਆਂ ਦਿੱਕਤਾਂ ਦੂਰ ਹੋ ਗਈਆਂ, ਹੁਣ ਨਾ ਕੋਈ ਮਾਇਨੇ ਦੀ ਗੱਲ ਹੋਏਗੀ, ਨਾ ਨਾਂ ਦੀ ਗੱਲ ਹੋਏਗੀ ਤੇ ਸਾਰੀਆਂ ਗੱਲਾਂ ਕਲੀਅਰ ਨੇ ਤੇ ਬਹੁਤ ਜਲਦੀ ਜਾਣੀ ਇੱਥੇ ਉਡਾਨਾਂ ਸ਼ੁਰੂ ਹੋ ਜਾਣਗੀਆਂ। ਦੋ ਤਿੰਨ ਕੰਟਰੀ, ਖਾਸ ਤੌਰ ਤੇ ਅਰਬ ਕੰਟਰੀ ਤਾਂ ਮੇਰੇ ਖਿਆਲ ਨੈਕਸਟ ਮੰਥ ਤੋਂ ਹੀ ਸ਼ੁਰੂ ਹੋ ਜਾਣਗੀਆਂ ਤੇ ਬਾਕੀ ਜਿਉਂ-ਜਿਉਂ ਹਵਾਈ ਅੱਡਾ ਦੀ ਮਤਲਬ ਹੋਰ ਤਿਆਰੀ ਹੋਈ ਜਾਏਗੀ, ਉਹ ਇਨਫਰਾਸਟ੍ਰਕਚਰ ਮੁਕੰਮਲ ਹੁੰਦਾ ਜਾਏਗਾ, ਬਾਕੀ ਦੇਸ਼ਾਂ ਨੂੰ ਵੀ ਸ਼ੁਰੂ ਹੋ ਜਾਣਗੀਆਂ।
ਫਿਲਹਾਲ ਕਾਫੀ ਵਿਚਾਰ ਤੋਂ ਬਾਅਦ ਇਸ ਏਅਰਪੋਰਟ ਦਾ ਨਾਂ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਚੰਡੀਗੜ੍ਹ ਐਂਡ ਮੋਹਾਲੀ ਰੱਖਿਆ ਗਿਆ ਹੈ ਤੇ ਉਮੀਦ ਵੀ ਇਹੀ ਹੈ ਕਿ ਜਲਦ ਹੀ ਮੋਹਾਲੀ ਨੂੰ ਮਿਲ ਜਾਵੇ ਉਸ ਦਾ ਏਅਰਪੋਰਟ, ਜਿਸ ਨਾਲ ਕਈ ਸ਼ਹਿਰਾਂ ਨੂੰ ਫਾਇਦਾ ਮਿਲੇਗਾ।